ਤੋਂ ਇਸ ਗੱਲ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਤੁਸੀਂ ਫੀਸਾਂ ਤਾਂ ਵਧਾਈ ਜਾਂਦੇ ਹੋ, ਏਸੀ ਦੇ ਪੈਸੇ ਕਹੀ ਜਾਂਦੇ ਹੋ, ਲੋਕ ਨੇ ਤੁਸੀਂ ਪੈਸੇ ਵਧਾ ਲਏ, ਆਹ ਤੁਹਾਨੂੰ ਬਾਹਰ ਨਹੀਂ ਦਿਖਦਾ। ਮੈਂ ਨਾ ਕਰਦਾ, ਐਸਡੀਓ ਨੂੰ ਵੀ ਕਰਦਾ ਕਿ ਅਗਰ ਕਿਸੇ ਦਾ ਬੱਚਾ ਹੱਥ ਲੱਗ ਕੇ ਮਰ ਗਿਆ, ਉਹਦੀ ਕਿਹਦੀ ਜ਼ਿੰਮੇਵਾਰੀ ਹੈ? ਮੈਂ ਪ੍ਰਿੰਸੀਪਲ ਮੈਡਮ ਨੂੰ, ਮੈਨੇਜਮੈਂਟ ਨੂੰ ਇਹ ਸਪੈਸ਼ਲ ਕਰਕੇ ਦਿਖਾਉਣਾ ਚਾਹੁੰਦਾ ਕਿ ਫੀਸਾਂ ਵਧਾਉਣ ਦੇ ਨਾਲ ਨਾਲ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦਿਓ, ਕਿਸੇ ਦੀ ਕੀਮਤੀ ਜਾਨ ਨਾ ਚਲੀ ਜਾਵੇ।
ਸਰ, ਸ਼ਹਿਰ ਦੇ ਵਿੱਚ ਇਦਾਂ ਦੇ ਕਾਫੀ ਟਰਾਂਸਫਾਰਮਰ ਹੈ ਜਿਨ੍ਹਾਂ ਦੀਆਂ ਤਾਰਾਂ ਇਦਾਂ ਹੀ ਨੀਵੀਆਂ ਨੇ, ਤੇ ਲੱਗਦਾ ਨਹੀਂ ਵੀ ਬਿਜਲੀ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਇਹਨਾਂ ਨੂੰ ਉੱਤੇ ਕੀਤਾ ਜਾਵੇ?
ਮੈਂ ਚੀਫ ਲੁਧਿਆਣਾ ਨੂੰ ਇਹ ਫੋਟੋ ਵੀ ਭੇਜੂੰਗਾ, ਜਿੱਥੇ ਜਿੱਥੇ ਤੁਹਾਡੇ ਧਿਆਨ ਚ ਆਵੇ ਤੁਸੀਂ ਵੀ ਭੇਜੀ ਜਾਇਓ। ਆਪਾਂ ਇਹ ਜਿਹੜੀ ਅਣਗਹਿਲੀ ਇਹ ਦੂਰ ਕਰਾਉਣੀ। ਇਹ ਜਿਹੜਾ ਜਿਹੜਾ ਧਰਨਾ ਇਹਨਾਂ ਦਾ ਪੈਂਡਿੰਗ ਹੋਇਆ ਸੀ ਤੇ ਛੇ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਹੁਣ ਮੈਂ ਇਹਨਾਂ ਨੂੰ ਨਾਲ ਲੈ ਕੇ ਮੈਨੇਜਮੈਂਟ ਨਾਲ ਗੱਲ ਕਰੂੰਗਾ। ਅਗਰ ਜੇ ਤਾਂ ਗੱਲ ਉਹ ਸਮਝਣਗੇ ਠੀਕ ਹੈ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਇੱਥੇ ਮੀਡੀਆ ਨੂੰ ਵੀ ਧੱਕੇ ਮਾਰੇ ਗਏ ਨੇ, ਇੱਥੇ ਦੇ ਜੋ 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 ਸ਼ਰੇਆਮ ਗੁੰਡਾਗਰਦੀ ਕੀਤੀ ਗਈ ਆ।
ਤੁਸੀਂ ਤੁਸੀਂ ਕੰਪਲੇਂਟ ਦਿਓ, ਕੋਈ ਵੀ ਗੁੰਡਾਗਰਦੀ ਕਿਹੜਾ ਕਰੂਗਾ, ਚਾਹੇ ਜਿੱਡਾ ਵੱਡਾ ਬੰਦਾ ਮਰਜ਼ੀ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਵਿਧਾਇਕ ਸਾਹਿਬ, ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਰਪਸ਼ਨ ਮਿਟਾਇਆ ਜਾਏਗਾ, ਕਿ ਇਹ ਸਿੱਖਿਆ ਨੂੰ ਅੱਗੇ ਵਧਾਇਆ ਜਾਏਗਾ, ਕੀ ਇਹ ਵਾਧਾ ਕਰਕੇ ਕਰਪਸ਼ਨ ਨਹੀਂ ਹੈਗਾ ਜੀ?
ਦੇਖੋ, ਵਾਧਾ ਜਿਹੜਾ ਕਾਨੂੰਨ ਮੁਤਾਬਕ ਅਗਰ ਕੀਤਾ ਜਾਊਗਾ ਉਹ ਪ੍ਰਵਾਨ ਹੈ। ਅੱਠ ਪਰਸੈਂਟ ਵਾਧੇ ਦਾ ਸਾਡੀ ਗਾਈਡਲਾਈਨ ਹੈ, ਅੱਠ ਪਰਸੈਂਟ ਤੋਂ ਜੇ ਵਾਧਾ ਹੋਊਗਾ ਉਹਦੇ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਠ ਪਰਸੈਂਟ ਦਾ ਜਿਹੜਾ ਵਾਧਾ ਉਹ ਵੀ ਇਹਨਾਂ ਨੂੰ ਦੱਸਣਾ ਪਊਗਾ ਵੀ ਉਹ ਪੈਸਾ ਕਿੱਥੇ ਖਰਚ ਕਰਨਾ।
ਵਿਧਾਇਕ ਸਾਹਿਬ,
ਸਰ, ਇਹਦੇ ਏਸੀ
ਸਰ, ਇਹਨਾਂ ਦਾ
ਵਿਧਾਇਕ ਸਾਹਿਬ ਕਦੀ ਵੀ
ਏਸੀ ਵਾਲੇ ਵੀ ਪੈਸੇ
ਕਹਿਣਾ ਹੈ ਕਿ
ਵਿਧਾਇਕ
ਲੈਂਦੇ ਨੇ।
ਦੱਸਿਆ ਨਹੀਂ ਜਾਂਦਾ ਸਾਨੂੰ, ਇੱਕ ਅਪ੍ਰੈਲ ਤੋਂ ਬਾਅਦ ਦੱਸਿਆ ਜਾਂਦਾ, ਜਾਂ ਤਾਂ ਮਾਰਚ ਦੇ ਵਿੱਚ ਹੀ ਸਾਨੂੰ ਦੱਸ ਦਿੱਤਾ ਜਾਵੇ।
ਸਾਹਿਬ ਕਦੀ ਵੀ ਅਹ,
ਦੇਖੋ, ਇਹ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਪਊਗਾ। ਅਗਰ ਅਜਿਹਾ ਇਹ ਨਾਦਰਸ਼ਾਹੀ ਫਰਮਾਨ ਸਕੂਲਾਂ ਵਾਲੇ, ਕੋਈ ਵੀ ਸਕੂਲ, ਇਹਦੀ ਨਹੀਂ ਗੱਲ ਕਰਦਾ, ਕੋਈ ਵੀ ਸਕੂਲ ਹੋਵੇ, ਅਗਰ ਅਜਿਹਾ ਨਾਦਰਸ਼ਾਹੀ ਫਰਮਾਨ ਜਾਰੀ ਕਰਦੇ ਨੇ ਤਾਂ ਜਿਹੜੇ ਪੇਰੈਂਟਸ ਨੇ ਇਕਜੁੱਟ ਹੋ ਕੇ ਉਹਨਾਂ ਨੂੰ ਫੀਸ ਭਰਨੋਂ ਰੋਕਣਾ ਚਾਹੀਦਾ।
ਵਿਧਾਇਕ ਸਾਹਿਬ ਅ, ਜੀ
ਮੈਂ ਦੱਸਦਾ, ਜਿਹੜੇ ਹੁਣ ਇੱਥੇ ਜਿਹੜੇ ਬੰਦੇ ਖੜੇ ਨੇ, ਇਹਨਾਂ ਨੇ ਬਿੱਲ ਇਹਨਾਂ ਨੇ ਰੋਕਤੀ ਬਿੱਲ, ਇਹਨਾਂ ਨੇ ਆਪਣੀਆਂ ਫੀਸਾਂ ਰੋਕੀਆਂ, ਬਹੁਤ ਬੰਦਿਆਂ ਨੇ ਭਰਤੀਆਂ। ਅਗਰ ਇਹਨਾਂ ਦੇ ਵਿੱਚ ਇਕਜੁੱਟਤਾ ਹੋਵੇ, ਮੈਂ ਸਮਝਦਾ ਵੀ ਕੋਈ ਵੀ ਜਿਹੜੀ ਮੈਨੇਜਮੈਂਟ ਹੈ ਪੇਰੈਂਟਸ ਨਾਲ ਧੱਕਾ ਨਹੀਂ ਕਰ ਸਕਦੀ।
ਸਿੱਧੂ ਸਾਹਿਬ, ਇੱਕ ਹੋਰ ਇਲਜ਼ਾਮ ਪੇਰੈਂਟਸ ਦੇ ਵੱਲੋਂ ਲਗਾਇਆ ਗਿਆ ਕਿ ਸਕੂਲ ਦਾ ਜਿਹੜਾ ਪਾਣੀ ਹੈ ਉਹਦਾ ਟੀ ਡੀ ਐਸ ਲੈਵਲ ਸਾਢੇ ਤਿੰਨ ਸੌ ਤੋਂ ਉੱਪਰ ਹੈ, ਵੀ ਬੱਚਿਆਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਦੇਖੋ, ਸਕੂਲਾਂ ਦਾ ਜਿਹੜਾ ਪਾਣੀ ਦਾ ਵੀ ਸੈਂਪਲ ਲੈ ਕੇ ਜਾਊਂਗਾ। ਇੱਕ ਗੱਲ ਮੇਰੇ ਹੋਰ ਆਪਣੇ ਜ਼ਿਹਨ ਵਿੱਚ ਆਈ ਆ ਵੀ ਇਹਦਾ ਜਿਹੜਾ ਬਿਲਡਿੰਗ ਹੈ ਇਹਨੂੰ ਚੈੱਕ ਕਰਾਉਣਾ ਵੀ ਇਹ ਇਹਦੇ ਵਿੱਚ ਇੰਨਾ ਭਾਰ ਸਹਿਣ ਦੀ ਤਾਕਤ ਹੈਗੀ ਆ। ਪੰਜ ਮੰਜ਼ਿਲਾ ਬਣਿਆ, ਇਹਦਾ ਸਾਈਟ ਪਲਾਨ ਸਾਰਾ ਚੈੱਕ ਕਰੂੰਗਾ, ਕਿਉਂਕਿ ਮੈਂ ਖੁਦ ਇੱਕ ਐਡਵੋਕੇਟ ਹਾਂ, ਡੂੰਘਾਈ ਤੇ ਜਾ ਕੇ ਜਾਂਚ ਕਰੂੰਗਾ।
ਵਿਧਾਇਕ ਸਾਹਿਬ
ਸਰ, ਇੱਕ ਲਾਸਟ ਇੱਕ ਲਾਸਟ ਸਵਾਲ, ਏਸੀਆਂ ਦੇ ਵੀ ਪੈਸੇ ਵਸੂਲੇ ਜਾਂਦੇ ਨੇ ਪੇਰੈਂਟਸ ਤੋਂ, ਕੀ ਜਾਇਜ਼ ਆ ਸਰ?
ਬਿਲਕੁਲ, ਸੱਤ ਸੌ ਰੁਪਈਆ ਏਸੀ ਦਾ ਐਡੀਸ਼ਨ ਲਾਇਆ ਗਿਆ, ਜਿਹੜਾ ਮੈਨੂੰ ਸਰਕੂਲਰ ਦਿੱਤਾ ਸੀ ਉਹਦੇ ਤੇ ਵੀ ਲਿਖਿਆ ਵੀ ਸੀ ਸੱਤ ਸੌ ਰੁਪਈਆ ਏਸੀ ਦਾ।
ਜੀ
ਉਹ ਵੀ ਜਿਹੜੀ ਵੀ ਹੈ ਵਿਚਾਰਨ ਵਾਲੀ ਗੱਲ ਆ, ਉਹ ਬਰਦਾਸ਼ਤ ਨਹੀਂ ਕਰਾਂਗੇ।
ਨਜਾਇਜ਼ ਹੈ ਸੱਤ ਸੌ ਰੁਪਇਆ।
ਵਿਧਾਇਕ ਸਾਹਿਬ
ਐਕਸ਼ਨ ਹੋਊਗਾ ਸਰ?
ਬਿਲਕੁਲ ਐਕਸ਼ਨ ਹੋਊਗਾ, ਕਾਨੂੰਨ ਮੁਤਾਬਕ ਜਿਹੜਾ ਵਾਧਾ ਉਹ ਆਗਿਆ ਦੇਵਾਂਗੇ, ਦੂਜਾ ਨਹੀਂ।
ਵਿਧਾਇਕ ਸਾਹਿਬ ਵਿਧਾਇਕ ਸਾਹਿਬ, ਪੇਰੈਂਟਸ ਦਾ ਆਰੋਪ ਹੈ ਕਿ ਜਿਹੜੀ ਇਹ ਫੀਸਾਂ ਲੈਂਦੇ ਨੇ, ਇਹਨਾਂ ਦੀ ਕੋਈ ਡਿਟੇਲ ਕਢਾਈ ਜਾਂਦੀ ਹੈ, ਚੈਕਿੰਗ ਕਰਾਈ, ਹਿਸਾਬ ਲਿੱਤਾ ਜਾਂਦਾ ਕੁਝ?
ਦੇਖੋ, ਅਕੋਰਡਿੰਗ ਟੂ ਗਾਈਡਲਾਈਨ ਜਿਹੜਾ ਕੋਈ ਵਾਧਾ ਕਰਨਗੇ ਉਹ ਪ੍ਰਵਾਨ ਹੋਊਗਾ, ਦੂਜਾ ਵਾਧਾ ਜਿਹੜਾ ਇਹਨਾਂ ਨੂੰ ਰੱਦ ਕਰਾਵਾਂਗੇ।
ਕੀ ਆਮ ਆਦਮੀ ਪਾਰਟੀ ਇਹਨਾਂ ਦੇ ਸਖਤ ਐਕਸ਼ਨ ਲਏਗੀ ਜੇਕਰ ਵਾਧਾ ਵੂਧਾ ਹੋਇਆ ਕੁਝ ਵੀ ਫੀਸਾਂ?
ਐਕਸ਼ਨ ਲੈਣ ਵਾਸਤੇ ਇੱਥੇ ਆਇਆ, ਧੁੱਪ 'ਚ ਨਹੀਂ, ਮੈਨੂੰ ਕੀ ਲੋੜ ਸੀ।
ਬਹੁਤ ਬਹੁਤ ਧੰਨਵਾਦ।